ਅੱਜ ਆਪਾਂ ਤੁਹਾਡੇ ਨਾਲ ਬਾਂਹ ਦਾ ਬਹੁਤ ਹੀ ਸੁੰਦਰ ਤੇ ਸੋਬਰ ਡਿਜ਼ਾਈਨ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਆਪਣੀ ਨੈੱਟ ਲੈ ਲੈਣੀ ਆ, ਜਿਹੜੀ ਆਪਾਂ ਵਿੱਚ ਫਿੱਟ ਕਰਨੀ ਆ ਜਾਲੀ ਵਾਲੀ ਲੈਸ। ਇਸ ਜਗ੍ਹਾ ਤੇ ਆਪਾਂ ਨਿਸ਼ਾਨ ਲਾਵਾਂਗੇ, ਜਿੰਨਾ ਚੌੜਾ ਤੁਸੀਂ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ। ਸੋ ਜਿਹੜੀ ਇਹ ਲੈਸ ਆ, ਇਹ ਤੋਂ ਥੋੜ੍ਹਾ ਜਿਹਾ ਛੋਟਾ ਆਪਾਂ ਇੱਥੇ ਕੱਟ ਲਾਵਾਂਗੇ, ਠੀਕ ਆ। ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਨਿਸ਼ਾਨੀਆਂ ਲਾ ਲੈਣੀਆਂ ਨੇ। ਕੱਟ ਆਪਾਂ ਥੋੜ੍ਹਾ ਜਿਹਾ ਅੰਦਰ ਰੱਖ ਕੇ ਲਾਵਾਂਗੇ ਤਾਂ ਕਿ ਆਪਣੀ ਲੈਸ ਆ ਜਿਹੜੀ ਉਹ ਪ੍ਰੋਪਰ ਫਿੱਟ ਆ ਜਾਵੇ। ਇਹ ਕੱਟ ਲਾਉਣੇ ਜ਼ਰੂਰੀ ਨੇ ਤਾਂ ਕਿ ਜਿਹੜਾ ਆਪਣਾ ਕੱਪੜਾ ਆ ਉਹ ਫੋਲਡ ਚੰਗੀ ਤਰ੍ਹਾਂ ਹੋ ਜਾਵੇ। ਆਹ ਦੇਖੋ ਇਸ ਤਰੀਕੇ। ਹੁਣ ਆਪਾਂ ਇਹਨੂੰ ਸਿੱਧਾ ਕਰ ਲਾਂਗੇ ਕੱਪੜੇ ਨੂੰ। ਇਹਦੇ ਵਿੱਚ ਜਿਹੜਾ ਕੱਪੜਾ ਤੁਸੀਂ ਦੋ ਤਰ੍ਹਾਂ ਨਾਲ ਫੋਲਡ ਕਰ ਸਕਦੇ ਹੋ। ਇੱਕ ਤਾਂ ਤੁਸੀਂ ਲੈਸ ਲਾਉਣ ਤੋਂ ਪਹਿਲਾਂ ਇਹਨੂੰ ਅੰਦਰ ਨੂੰ ਫੋਲਡ ਕਰ ਸਕਦੇ ਹੋ ਇਸ ਤਰ੍ਹਾਂ ਫੈਬਰਿਕ ਜਿਹੜੀ ਗਮ ਆ ਉਹਦੇ ਨਾਲ, ਜਾਂ ਫਿਰ ਤੁਸੀਂ ਇਸ ਤਰੀਕੇ ਨਾਲ ਨੈੱਟ ਸਿੱਧੇ ਕੱਪੜੇ ਦੇ ਉੱਤੇ ਨੈੱਟ ਰੱਖ ਕੇ ਪਹਿਲਾਂ ਜੜ ਲੈਣੀ ਹੈ, ਉਸ ਤੋਂ ਬਾਅਦ ਆਪਾਂ ਫਿਰ ਅੱਗੇ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸਾਰੇ ਪਾਸੇ ਦੇ ਨੈੱਟ ਲਾ ਲੈਣੀ ਆ। ਬਹੁਤ ਸੋਹਣਾ ਤੇ ਸੋਬਰ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਆ, ਬਹੁਤੀ ਜ਼ਿਆਦਾ ਮਿਹਨਤ ਵੀ ਨਹੀਂ ਆਉਂਦੀ ਤੇ ਬਾਕੀ ਜਿਹੜੇ ਬਿਗਨਰਜ਼ ਨੇ, ਜਿਨ੍ਹਾਂ ਨੂੰ ਬਿਲਕੁਲ ਡਿਜ਼ਾਈਨ ਬਣਾਉਣੇ ਨਹੀਂ ਆਉਂਦੇ, ਉਹਨਾਂ ਲਈ ਇਹ ਬਹੁਤ ਸੌਖਾ ਡਿਜ਼ਾਈਨ ਆ। ਇਸ ਤਰੀਕੇ ਨਾਲ ਲਾਉਣ ਤੋਂ ਬਾਅਦ ਆਪਾਂ ਹੁਣ ਇਹਦੇ ਵਿੱਚ ਜਿਹੜਾ ਕੱਪੜਾ ਆ ਇਹਨੂੰ ਅੰਦਰ ਨੂੰ ਫੋਲਡ ਕਰ ਦਾਂਗੇ ਐਕਸਟਰਾ ਜਿਹੜਾ, ਨਾਲੇ ਤਾਂ ਇਹਦੇ ਨਾਲ ਸਫਾਈ ਆ ਜੂ ਅੰਦਰਲੇ ਪਾਸੇ, ਨਾਲੇ ਜਿਹੜੇ ਧਾਗੇ ਨੇ ਕੱਟਣ ਤੋਂ ਬਾਅਦ ਧਾਗੇ ਨਹੀਂ ਨਿਕਲਣਗੇ। ਇਸ ਤਰੀਕੇ ਨਾਲ ਆਪਾਂ ਨਾਲ ਨਾਲ ਫੋਲਡ ਕਰ ਦੇਣਾ ਆ। ਤੇ ਹੁਣ ਇਹਦੇ ਉੱਪਰ ਆਪਾਂ ਥੋੜ੍ਹਾ ਜਿਹਾ ਅੱਧਾ ਅੱਧਾ ਇੰਚ ਕੱਪੜਾ ਚੱਕ ਕੇ ਬਿਲਕੁਲ ਬਰਾਬਰ ਜਿਹੜੀ ਸੀਨ ਲਾ ਦੇਣੀ ਆ। ਜਿੰਨੀ ਜਿੰਨੀ ਨੈੱਟ ਤੁਸੀਂ ਦਿਖਾਉਣੀ ਚਾਹੁੰਦੇ ਹੋ ਉਨੀ ਉਨੀ ਨੈੱਟ ਰੱਖ ਦੇਣੀ ਆ। ਇਹਨੂੰ ਫੋਲਡ ਕਰਨ ਤੋਂ ਬਾਅਦ ਆਪਾਂ ਇੱਕ ਹੋਰ ਲੈਸ ਲਵਾਂਗੇ, ਉਹ ਲੈਸ ਨੂੰ ਆਪਾਂ ਇਹਦੀਆਂ ਸਾਈਡਾਂ 'ਤੇ ਲਗਾਵਾਂਗੇ। ਸਾਈਡਾਂ ਮਤਲਬ ਜਿੱਥੋਂ ਆਪਣੀ ਨੈੱਟ ਲੱਗਣੀ ਬੰਦ ਹੋਈ ਆ, ਉਹ ਸਾਈਡ ਦੇ ਉੱਤੇ ਰੱਖ ਕੇ ਆਪਾਂ ਥੋੜ੍ਹੀ ਜਿਹੀ ਟੇਢੇ ਡਿਜ਼ਾਈਨ ਦੇ ਵਿੱਚ ਲੈਸ ਨੂੰ ਲਾਵਾਂਗੇ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਇਸ ਤਰੀਕੇ ਨਾਲ। ਇੱਥੋਂ ਵੀ ਆਪਾਂ ਫੋਲਡ ਕਰ ਲੈਣਾ ਇਸ ਕੱਪੜੇ ਨੂੰ। ਹੁਣ ਇਹ ਆਪਾਂ ਦੂਜੀ ਸਾਈਡ ਲਗਾਤੀ। ਹੁਣ ਇਹਨੂੰ ਆਪਾਂ ਇਸ ਤਰੀਕੇ ਨਾਲ ਡਬਲ ਫੋਲਡ ਕਰ ਦਾਂਗੇ। ਜਿੱਥੇ ਆਪਾਂ ਪਹਿਲਾਂ ਸੀਨ ਲਾਈ ਆ ਬਿਲਕੁਲ ਉਹੀ ਸੀਨ ਦੇ ਉੱਤੇ ਉੱਤੇ ਸੀਨ ਲਾਵਾਂਗੇ। ਇਹਦੇ ਨਾਲ ਨਾਲੇ ਤਾਂ ਜਿੱਥੇ ਆਪਾਂ ਸੀਨ ਲਾਈ ਆ ਉਹ ਜਗ੍ਹਾ ਮਜ਼ਬੂਤ ਹੋ ਜੂ, ਬਾਕੀ ਤੁਹਾਡੀ ਸੀਨ ਆ ਜਿਹੜੀ ਨਾ ਉੱਪਰ ਜੀ ਉਹ ਵਿਜ਼ੀਬਲ ਹੋਣੀ ਆ ਨਾ ਹੇਠਾਂ 'ਚ, ਠੀਕ ਹੈ, ਬਿਲਕੁਲ ਅੰਦਰ 'ਚ ਹੀ ਲੱਗਣੀ ਆ।
ਹੁਣ ਆਪਾਂ ਬਾਂਹ ਨੂੰ ਹੇਠੋਂ ਫੋਲਡ ਕਰ ਦਾਂਗੇ। ਦੇਖੋ, ਇਸ ਤਰੀਕੇ ਨਾਲ ਆਪਣਾ ਡਿਜ਼ਾਈਨ ਆ ਜਿਹੜਾ ਉਹ ਬਣ ਕੇ ਕੰਪਲੀਟ ਹੋਇਆ ਆ। ਬਹੁਤ ਸੌਖਾ ਤੇ ਸੋਬਰ ਡਿਜ਼ਾਈਨ ਆ, ਹਰ ਕੋਈ ਬਣਾ ਸਕਦਾ ਆ। ਤੇ ਸੂਟ ਦੇ ਉੱਤੇ ਲੱਗਣ ਤੋਂ ਬਾਹਾਂ ਨੇ ਜਿਹੜੀਆਂ ਉਹ ਕੁਛ ਇਸ ਤਰੀਕੇ ਨਾਲ ਸ਼ੋਅ ਹੁੰਦੀਆਂ ਨੇ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਆਪਾਂ ਨੇ ਦੋਨੇ ਜਿਹੜੀਆਂ ਬਾਹਾਂ ਨੇ ਬਣਾ ਕੇ ਕਮੀਜ਼ ਦੇ ਉੱਤੇ ਜੜ ਕੇ ਤਿਆਰ ਕਰ ਲਈਆਂ ਨੇ। ਸੋ ਮੈਂ ਉਮੀਦ